ਰਵਿਦਾਸ ਮਹਾਰਾਜ ਨੇ ਇਹ ਫਰਮਾਨ ਕੀਤਾ, ਜਦੋਂ ਉਪਦੇਸ਼ ਕੀਤਾ, ਭਾਈ ਤੀਰਥਾਂ ਦੇ ਇਸ਼ਨਾਨ ਨਾਲ ਪ੍ਰਾਪਤੀ ਨਹੀਂ ਹੋਣੀ, ਹਿਰਦਾ ਸ਼ੁੱਧ ਬ੍ਰਹਮ ਵਿਚਾਰ ਹੈ। ਜਿਹੜਾ ਕਿਸੇ ਰੰਗੇ ਹੋਏ ਦੀ ਸੰਗਤ ਕਰਦਾ ਨਾ, ਜਪ ਤਪ ਸੰਜਮ ਧਰਮ ਉਹਦੇ ਜੀਵਨ ਚ ਆਉਂਦਾ। ਸੇਵਾ ਤੇ ਸਿਮਰਨ ਦੇ ਨਾਲ ਮਨੁੱਖ ਦਾ ਕੁੜੱਤਣ ਵਾਲਾ ਸੁਭਾਅ ਦੂਰ ਹੁੰਦਾ ਭਾਈ। ਜਦੋਂ ਇਹ ਉਪਦੇਸ਼ ਕੀਤਾ ਫਿਰ ਸਾਰਿਆਂ ਨੇ ਚਰਨ ਫੜੇ, ਆਖਿਆ ਮਹਾਰਾਜ ਅਸੀਂ ਤੇ ਭੁਲੇਖੇ ਵਿੱਚ ਸਾਂ, ਤੁਸੀਂ ਕਿਰਪਾ ਕੀਤੀ, ਸਾਨੂੰ ਸੁਮੱਤ ਬਖਸ਼ਿਸ਼ ਕੀਤੀ। ਇਸ ਕਰਕੇ ਸਾਧ ਸੰਗਤ ਜੀ, ਰਵਿਦਾਸ ਮਹਾਰਾਜ ਨੇ ਇੱਕ ਦੋ ਨਹੀਂ ਲੱਖਾਂ ਨੂੰ ਤਾਰਿਆ ਪਿਆਰਿਓ। ਉਹ ਤਾਂ ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ। ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ।
ਉਹ ਤਾਂ ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ। ਉਹ ਤਾਂ ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ। ਉਹ ਤਾਂ ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ। ਉਹ ਤਾਂ ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ।
ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ। ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ।
ਉਹ ਤਾਂ ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ,
ਆਏ ਸੀ ਮਲਾਹ ਬਣ ਕੇ।
ਉਹ ਤਾਂ ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ। ਉਹ ਤਾਂ ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ। ਉਹ ਤਾਂ ਲੈ ਗਏ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮਲਾਹ ਬਣ ਕੇ।
ਮਹਾਰਾਜ ਜੀਆਂ ਦੇ ਵਚਨ ਹਨ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਕੋ ਹੀ ਬੇਨਤੀ ਕਰਕੇ ਮੈਂ ਫਤਿਹ ਬੁਲਾਉਣ ਲੱਗਿਆ ਪਿਆਰਿਓ। ਇੱਕ ਤੇ ਰਵਿਦਾਸ ਮਹਾਰਾਜ ਨੇ ਨਾ ਤੇ ਕਬੀਰ ਸਾਹਿਬ ਜੀਆਂ ਨੇ, ਸਾਰੇ ਭਗਤਾਂ ਨੇ, ਇਹਨਾਂ ਨੇ ਬਾਹਲੀ ਘਾਲਣਾ ਘਾਲੀ ਪਿਆਰਿਓ।
ਰਵਿਦਾਸ ਮਹਾਰਾਜ ਨੂੰ ਤੇ ਇਹ ਵੀ ਸੁਣਨਾ ਪਿਆ ਨਾ ਵੀ ਇਹ ਸ਼ੂਦਰਾਂ ਦੇ ਘਰ ਵਿੱਚ ਜਨਮਿਆ, ਇਹ ਵੀ ਸੁਣਨਾ ਪਿਆ, ਸਾਰੀ ਜ਼ਿੰਦਗੀ ਸੁਣਨਾ ਪਿਆ ਪਿਆਰੇ ਉਹਨਾਂ ਨੂੰ। ਨਾਮ ਜਪਣ ਭਜਨ ਬੰਦਗੀ ਬ੍ਰਹਮ ਗਿਆਨੀ ਹੋਣ ਦੇ ਬਾਵਜੂਦ ਵੀ ਜਾਤ ਦੇ ਹੰਕਾਰੀਆਂ ਤੋਂ ਇਹ ਸ਼ਬਦ ਜ਼ਰੂਰ ਸੁਣਨਾ ਪਿਆ ਉਹਨਾਂ ਨੂੰ। ਇਸ ਕਰਕੇ ਇਹਨਾਂ ਨੇ ਬਾਹਲੀ ਘਾਲਣਾ ਕਰ ਲਈ ਪਿਆਰੇ। ਤੇ ਮੈਂ ਜਿਹੜੀ ਬੇਨਤੀ ਤੁਹਾਡੇ ਚਰਨਾਂ 'ਚ ਕਰਨ ਲੱਗਿਆ, ਰਵਿਦਾਸ ਮਹਾਰਾਜ ਦੀ ਫੁੱਲਵਾੜੀ ਹੈ ਨਾ ਜਿੰਨੀ ਪੂਰੇ ਇੰਡੀਆ 'ਚ, ਭਾਰਤ ਵਿੱਚ, ਉਹ ਦੋ ਵਰਗਾਂ 'ਚ ਵੰਡੀ ਹੈ ਪਿਆਰੇ। ਇੱਕ ਵਰਗ ਉਹ ਆ, ਇਹ ਗੌਰ ਨਾਲ ਸੁਣਨ ਵਾਲਾ ਵਚਨ ਹੈ, ਸਾਰੇ ਨੌਜਵਾਨ ਵੀਰ, ਬੱਚੇ, ਬਜ਼ੁਰਗ ਸਭ ਧਿਆਨ ਨਾਲ ਸੁਣੋ। ਇੱਕ ਤੇ ਵਰਗ ਉਹ ਹੈ, ਇੱਕ ਹਿੱਸਾ ਉਹ ਆ ਜਿਹੜੇ ਰਵਿਦਾਸ ਮਹਾਰਾਜ ਨੂੰ ਤੇ ਮੰਨਦੇ ਆ, ਪਰ ਉਹ ਹਿੰਦੂ ਧਰਮ ਦੇ ਵਿੱਚ ਨੇ। ਉਹਨਾਂ ਦੀ ਰੀਤ ਰਿਵਾਜ, ਜਦੋਂ ਜਨਗਣਨਾ ਹੁੰਦੀ, ਮਰਦਮਸ਼ੁਮਾਰੀ, ਲਿਖਦੇ ਆ ਨਾ ਵੀ ਧਰਮ ਕਿਹੜਾ ਤੁਹਾਡਾ, ਉਹ ਲਿਖਾਉਂਦੇ ਆ ਹਿੰਦੂ ਧਰਮ। ਇੱਕ ਵਰਗ ਉਹ ਹੈ ਪਿਆਰਿਓ, ਰਵਿਦਾਸ ਮਹਾਰਾਜ ਨੂੰ ਮੰਨਦੇ ਆ, ਉਹ ਕਹਿੰਦੇ ਸਾਡਾ ਧਰਮ ਕੀ? ਕਹਿੰਦੇ ਸਿੱਖ ਧਰਮ। ਮਤਲਬ ਦੋ ਹਿੱਸੇ ਹੋ ਗਏ। ਸੋ ਮੈਂ ਬੇਨਤੀ ਕਰ ਰਿਹਾ ਸੀ, ਦੋ ਹਿੱਸੇ ਨੇ ਪਿਆਰੇ ਵੇਖੋ। ਇੱਕ ਹਿੱਸਾ ਉਹ ਹੈ ਰਵਿਦਾਸ ਮਹਾਰਾਜ ਦੀ ਫੁੱਲਵਾੜੀ ਦਾ, ਜਿਹੜੇ ਹਿੰਦੂ ਧਰਮ ਨੂੰ ਮੰਨ ਰਹੇ ਨੇ। ਇੱਕ ਹਿੱਸਾ ਉਹ ਹੈ ਜਿਹੜੇ ਸਿੱਖ ਧਰਮ ਨੂੰ ਮੰਨ ਰਹੇ। ਠੀਕ ਹੈ ਨਾ ਜੀ? ਅੱਛਾ, ਜਿਹੜੇ ਹੁਣ ਹਿੰਦੂ ਧਰਮ ਨੂੰ ਮੰਨ ਰਹੇ ਨੇ, ਉਹ ਰਵਿਦਾਸ ਮਹਾਰਾਜ ਦੇ ਪੈਰੋਕਾਰ ਤੇ ਹਨ, ਪਰ ਉਹਨਾਂ ਦੀਆਂ ਰਹੁ ਰੀਤਾਂ ਨੇ ਜਿਹੜੀਆਂ ਉਹ ਹਿੰਦੂਆਂ ਵਾਲੀਆਂ ਨੇ, ਜਿਹਦੇ ਵਿੱਚ ਵਰਨ ਵਿਵਸਥਾ ਉਵੇਂ ਕਾਇਮ ਹੈ। ਵੇਖੋ, ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਇੱਕ ਉਹ ਨੇ ਜਿਨ੍ਹਾਂ ਨੇ ਸਿੱਖ ਧਰਮ ਅਪਣਾਇਆ, ਤੇ ਸਿੱਖ ਧਰਮ ਵਿੱਚ ਜਾਤ, ਗੋਤ, ਕੁਲ, ਵਰਨ ਇਹ ਹੈ ਨਹੀਂ। ਸਿੱਖ ਧਰਮ ਦੇ ਵਿੱਚ ਸਾਧ ਸੰਗਤ ਜੀ, ਹਿੰਦੂ ਧਰਮ ਦੇ ਵਿੱਚ ਕਿੰਨਾ ਵੱਡਾ ਫਰਕ ਹੈ। ਹਿੰਦੂ ਧਰਮ ਦੇ ਵਿੱਚ ਕੋਈ ਵੀ ਰਵਿਦਾਸੀਆ ਸਿੰਘ ਭਾਵੇਂ ਕਿੰਨੇ ਵਿਦਵਾਨ ਕਿਉਂ ਨਾ ਹੋਵੇ, ਕਿਸੇ ਮੰਦਰ ਦਾ ਪੁਜਾਰੀ ਨਹੀਂ ਬਣ ਸਕਦਾ। ਸਾਰੇ ਇੰਡੀਆ 'ਚ ਤੁਸੀਂ ਲੱਭ ਕੇ ਵੇਖ ਲਓ ਭਾਵੇਂ। ਬ੍ਰਾਹਮਣ ਤੋਂ ਬਿਨਾਂ ਕਿਸੇ ਹਿੰਦੂ, ਬ੍ਰਾਹਮਣ ਤੋਂ ਬਗੈਰ ਕੋਈ ਕਿਸੇ ਹਿੰਦੂ ਮੰਦਰ ਦਾ ਪੁਜਾਰੀ ਨਹੀਂ ਬਣ ਸਕਦਾ। ਪਰ ਸਿੱਖ ਧਰਮ 'ਚ ਗੁਰੂ ਘਰਾਂ ਦੇ ਜਿੰਨੇ ਗ੍ਰੰਥੀ ਸਿੰਘ ਨੇ, ਸਾਧ ਸੰਗਤ ਜੀ, ਉਹਦੇ ਵਿੱਚੋਂ ਮੈਂ ਕਹਿ ਸਕਦਾ ਵੀ 35, 40, 50% ਰਵਿਦਾਸ ਮਹਾਰਾਜ ਦੀ ਫੁੱਲਵਾੜੀ ਚੋਂ ਨੇ। ਤੇ ਕਦੇ ਕਿਸੇ ਨੇ ਇਹ ਗੱਲ ਨਹੀਂ ਕਹੀ, ਨਾ ਕੋਈ ਕਹਿ ਸਕਦਾ ਪਿਆਰਿਓ, ਵੀ ਤੂੰ ਰਵਿਦਾਸ ਮਹਾਰਾਜ ਦੀ ਫੁੱਲਵਾੜੀ ਚੋਂ ਐ, ਵੀ ਤੇਰੇ ਤੋਂ ਅਸੀਂ ਪਾਠ ਨਹੀਂ ਕਰਾਉਣਾ।
ਤੇਰੇ ਤੋਂ ਅਸੀਂ ਰੌਲ ਨਹੀਂ ਲਵਾਉਣੀ, ਤੈਨੂੰ ਦੇਗ ਨਹੀਂ ਬਣਾਉਣ ਦੇਣੀ, ਨਹੀਂ ਕਹਿ ਸਕਦਾ। ਸਿੱਖ ਧਰਮ ਦੇ ਵਿੱਚ ਮਹਾਰਾਜ ਨੇ ਸਾਨੂੰ ਏਕਤਾ ਬਖਸ਼ੀ। ਮਹਾਰਾਜ ਨੇ ਸਤਿਗੁਰ ਨੇ ਆਖਿਆ ਜਾਤ ਗੋਤ ਕੁਲ ਵਰਨ ਸਾਰਾ ਕੁਝ ਖਤਮ, ਕੇਵਲ ਖਾਲਸਾ, ਕੇਵਲ ਸਿੱਖ। ਨਾਮ ਦੇ ਪਿੱਛੇ ਸਿੰਘ, ਭੈਣਾਂ ਦੇ ਨਾਮ ਦੇ ਪਿੱਛੇ ਕੌਰ। ਜਿਹੜੀਆਂ ਸਿੱਖ ਧਰਮ ਦੀਆਂ ਵਿਰੋਧੀ ਏਜੰਸੀਆਂ ਨੇ ਨਾ ਖਾਲਸਾ ਜੀ, ਉਹਨਾਂ ਨੂੰ ਇਸ ਗੱਲ ਦੀ ਵੱਡੀ ਪ੍ਰੋਬਲਮ ਹੈ ਵੀ ਜੇ ਆਪਾਂ ਸਿੱਖਾਂ ਨੂੰ ਖਰਾਬ ਕਰਨਾ, ਮੈਂ ਖਰਾਬ ਸ਼ਬਦ ਹੀ ਵਰਤਿਆ, ਮੈਂ ਇਹ ਨਹੀਂ ਕਿਹਾ ਪਿਆਰਿਓ ਵੀ ਸਿੱਖਾਂ ਨੂੰ ਖਤਮ ਕਰਨਾ, ਕਿਉਂਕਿ ਖਤਮ ਤਾਂ ਸਿੱਖ ਪਿਆਰਿਓ ਜ਼ਕਰੀਆ ਖਾਨ ਵਰਗਿਆਂ ਤੋਂ ਨਹੀਂ ਹੋਏ, ਸਿੱਖ ਖਤਮ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਤੋਂ ਨਾ ਹੋਏ, ਸਿੱਖ ਤੇ ਖਤਮ ਹੋਏ ਨਹੀਂ, ਨਾ ਇਹ ਖਤਮ ਹੋ ਸਕਦੇ ਆ, ਕਿਉਂਕਿ ਇਹ ਐਸਾ ਇੱਕ ਪੌਦਾ ਹੈ ਖਾਲਸਾ ਪੰਥ, ਜਿਹਦੇ ਵਿੱਚ ਪਿਆਰਿਓ ਸਤਿਗੁਰਾਂ ਨੇ ਆਪਣੇ ਪੁੱਤਰਾਂ ਦਾ ਖੂਨ ਪਾਇਆ ਮਹਾਰਾਜ, ਇਹ ਕਦੇ ਸੁੱਕ ਨਹੀਂ ਸਕਦਾ ਪਿਆਰਿਓ। ਹਾਂ, ਪਤਝੜ ਬਸੰਤ ਆਉਂਦੀ ਰਹਿੰਦੀ, ਉਹ ਗੱਲ ਵੱਖਰੀ ਹੈ। ਤੇ ਜਿਹੜੀਆਂ ਸਿੱਖ ਧਰਮ ਦੀਆਂ ਵਿਰੋਧੀ ਏਜੰਸੀਆਂ ਨੇ ਨਾ, ਉਹਨਾਂ ਨੇ ਇੱਕ ਗੱਲ ਦਿਮਾਗ ਨਾਲ ਵੇਖੀ ਵੀ ਜੇ ਸਿੱਖਾਂ ਨੂੰ ਕਮਜ਼ੋਰ ਕਰਨਾ ਤੇ ਕਿਵੇਂ ਕਰੀਏ। ਸੰਗਤ ਜੀ, ਸਿਆਣੇ ਵਿਦਵਾਨ ਸੱਜਣ ਤੁਸੀਂ ਬਹੇ ਹੋ ਸੰਗਤ 'ਚ, ਬਚਪਨ ਤੋਂ ਲੈ ਕੇ ਜਦੋਂ ਸਕੂਲ 'ਚ ਬੱਚਾ ਪੜ੍ਹਦਾ ਤੀਜੀ ਚੌਥੀ ਪੰਜਵੀਂ 'ਚ, ਉਦੋਂ ਤੋਂ ਲੈ ਕੇ ਉਹਨੂੰ ਕਹਾਣੀਆਂ ਪੜ੍ਹਾਉਂਦੇ ਪੰਜਾਬੀ ਹਿੰਦੀ ਅੰਗਰੇਜ਼ੀ 'ਚ, ਸਿੱਖਿਆ ਦਿੰਦੇ ਆ। ਫਿਰ ਕਹਾਣੀ ਦੀ ਸਿੱਖਿਆ ਉਹ ਲਿਖਦੇ ਆ ਵੀ ਏਕੇ ਵਿੱਚ ਬਰਕਤ ਹੈ। ਬੋਲੋ ਜੀ ਸਾਰੇ, ਏਕੇ ਵਿੱਚ ਇਹ ਤੁਸੀਂ ਮੰਨਦੇ ਹੋ ਵੀ ਏਕੇ 'ਚ ਬਰਕਤ ਹੈ?
ਬਰਕਤ ਹੈ।
ਇੱਕ ਵਾਰੀ ਫੇਰ ਕਹੋ ਵੀ ਏਕੇ ਵਿੱਚ ਅੱਛਾ, ਜੇ ਏਕਾ ਥਵਾਕ ਟੁੱਟ ਜੇ ਫੇਰ ਜਿਹੜੀ ਬਰਕਤ ਹੈ ਉਹ ਬਰਕਤ ਜਾਂਦੀ ਰਹਿੰਦੀ ਹੈ।
ਬਰਕਤ ਹੈ।
ਤੁਸੀਂ ਵੱਡੇ ਵੱਡੇ ਪਰਿਵਾਰ ਵੇਖ ਲਓ, ਤੁਹਾਡੇ ਨਗਰ ਚ ਆਂਢ ਗੁਆਂਢ ਪਿੰਡਾਂ 'ਚ ਨਿਗਾਹ ਮਾਰ ਕੇ ਵੇਖ ਲਓ, ਜਿਹੜੇ ਟੱਬਰ 'ਚ ਜਿੰਨਾ ਚਿਰ ਥਵਾਕ ਰਿਹਾ ਐ ਚੜ੍ਹਾਈਆਂ ਤੇ ਚੜ੍ਹ ਗਿਆ ਟੱਬਰ ਪਿਆ। ਜਿੱਦਣ ਥਵਾਕ ਖਤਮ, ਉਸ ਪਰਿਵਾਰ ਦਾ ਡਾਊਨਫਾਲ ਉਹਦੇ ਸ਼ੁਰੂ ਹੋ ਗਿਆ। ਅੱਛਾ, ਵੀ ਸਿੱਖਾਂ ਦਾ ਥਵਾਕ ਖਤਮ ਕਰੀਏ ਆਪਾਂ, ਥਵਾਕ ਕਿਵੇਂ ਖਤਮ ਹੋਏਗਾ ਭਲਾ? ਥਵਾਕ ਬਣੇਗਾ ਕਿਵੇਂ? ਦੋ ਚੀਜ਼ਾਂ ਗੌਰ ਨਾਲ ਸੁਣਿਓ। ਥਵਾਕ ਖਤਮ ਹੋਏਗਾ ਜੇ ਦੁਬਿਧਾ ਪਏਗੀ ਤਾਂ ਥਵਾਕ ਖਤਮ, ਤੇ ਜੇ ਦੁਬਿਧਾ ਨਿਕਲੇਗੀ ਤਾਂ ਟੁੱਟਿਆ ਹੋਇਆ ਥਵਾਕ ਕਾਇਮ। ਤਾਂ ਜਿਹੜੀਆਂ ਸਿੱਖ ਵਿਰੋਧੀ ਏਜੰਸੀਆਂ ਨੇ ਉਹਨਾਂ ਨੇ ਇੱਕ ਪਲਾਨ ਉਹਤੇ ਕੰਮ ਕੀਤਾ ਪਿਆਰਿਓ ਪਿਛਲੇ ਲੰਮੇ ਸਮੇਂ ਤੋਂ, ਅੱਜ ਵੀ ਚੱਲ ਰਿਹਾ ਕੰਮ, ਵੀ ਸਿੱਖਾਂ ਵਿੱਚ ਦੁਬਿਧਾ ਪਾਓ।
ਹਰੇਕ ਗੱਲ ਤੇ ਮਤਲਬ ਅੱਜ ਸਾਡੇ ਪੰਥ 'ਚ ਕਿੰਨੀ ਦੁਬਿਧਾ ਪਿਆਰੇ ਵੇਖੋ। ਮੂਲ ਮੰਤਰ ਤੇ ਸਾਡੀ ਦੁਬਿਧਾ ਵੇਖੋ। ਮੂਲ ਮੰਤਰ 'ਚ ਸੰਗਤ ਜੀ ਕੋਈ ਕਹੀ ਜਾਂਦਾ ਵੀ ਗੁਰਪ੍ਰਸਾਦ ਤੱਕ ਹੀ ਹੈ ਮੂਲ ਮੰਤਰ, ਪਰ ਜਿਹੜੀਆਂ ਜਥੇਬੰਦੀਆਂ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਲੈ ਕੇ ਚੱਲ ਰਹੀਆਂ ਨੇ, ਕਿਉਂਕਿ ਪੰਥ ਦਾ ਮੂਲ ਆਧਾਰ ਤੇ ਉਹੀ ਨੇ ਨਾ, ਦਮਦਮੀ ਟਕਸਾਲ, ਇੱਕ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਨੂੰ ਨਹੀਂ ਪੁੱਛਿਆ ਵੀ ਕਿੱਥੋਂ ਤੱਕ ਹੈ, ਆਪਣੀ ਮੱਤ ਦਿੱਤੀ, ਕਹਿੰਦੇ ਗੁਰਪ੍ਰਸਾਦ ਤੱਕ। ਦੁਬਿਧਾ ਪੈਦਾ ਹੋ ਗਈ। ਅਖੰਡ ਪਾਠ ਸਾਹਿਬ ਆ ਤੁਸੀਂ ਜਿੰਨੇ ਬਹਿ ਹੋ, ਅੱਜ ਤੋਂ 40-45 ਸਾਲ ਪਹਿਲਾਂ ਤੁਸੀਂ ਅਖੰਡ ਪਾਠ ਸਾਹਿਬ ਵੇਖਦੇ ਰਹੇ ਹੋ ਸਾਰੇ। ਅਖੰਡ ਪਾਠ ਸਾਹਿਬ ਜਦੋਂ ਹੁੰਦਾ ਮਹਾਰਾਜ ਦੇ ਨਾਲ ਜਪਜੀ ਸਾਹਿਬ ਪ੍ਰਕਾਸ਼ ਹੁੰਦਾ ਸੀ, ਤੇ ਪਿਛਲੇ 20 ਕੁ ਸਾਲਾਂ ਤੋਂ 30 ਕੁ ਸਾਲਾਂ ਤੋਂ ਦੁਬਿਧਾ ਪਾਤੀ। ਸਾਡੇ ਪ੍ਰਚਾਰਕ ਹੀ ਕਹਿਣ ਲੱਗ ਜੇ, ਇਹਨਾਂ ਦੀ ਮੱਚ ਜੇ ਸੜ ਜੇ ਜੀਭ, ਪ੍ਰਚਾਰਕ ਹੀ ਕਹਿਣ ਲੱਗੇ, ਕਹਿੰਦੇ ਜਦੋਂ ਬੋਲ ਕੇ ਤਾਂ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਪੜ੍ਹਨੀ ਆ, ਕਹਿੰਦੇ ਜਪਜੀ ਸਾਹਿਬ ਵਾਲਾ ਕਿਹੜਾ ਬੋਲ ਕੇ ਪੜ੍ਹਦਾ, ਜਿਹੜੀ ਬਾਣੀ ਬੋਲ ਕੇ ਨਹੀਂ ਪੜ੍ਹੀ ਜਾਂਦੀ ਕਹਿੰਦੇ ਉਹਦਾ ਫਾਇਦਾ ਹੀ ਕੋਈ ਨਹੀਂ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਪਤਾ ਨਹੀਂ ਨਵੀਆਂ ਗੱਲਾਂ ਲੈ ਕੇ ਆਉਂਦੇ ਪਿਆ, ਦੁਬਿਧਾ ਪੈ ਗਈ ਨਾ ਸਾਡੇ 'ਚ। ਅੱਛਾ ਫੇਰ ਸੰਗਤ ਜੀ ਅੰਮ੍ਰਿਤ ਦੀਆਂ ਬਾਣੀਆਂ ਤੇ ਹੋਰ ਬੇਅੰਤ ਦੁਬਿਧਾ ਪਿਆਰਿਓ। ਇੱਕ ਦੁਬਿਧਾ ਹੁਣ ਪਿਛਲੇ 2-4 ਸਾਲਾਂ ਤੋਂ ਪੈ ਰਹੀ ਹੈ, ਇਹ ਤੁਹਾਡੇ 'ਚ ਪਾਈ ਜਾ ਰਹੀ ਹੈ ਸਿੰਘੋ। ਹੁਣ ਮੈਂ ਤੁਹਾਨੂੰ ਬੇਨਤੀ ਕਰਨ ਲੱਗਿਆ ਜੀ, ਰਵਿਦਾਸ ਮਹਾਰਾਜ ਦੀ ਫੁਲਵਾੜੀ ਨੂੰ ਬੇਨਤੀ ਕਰਨ ਲੱਗਿਆ। ਅੱਜ ਤੋਂ 15-20 ਸਾਲ ਪਹਿਲਾਂ ਤੁਸੀਂ ਦੀਵਾਨ ਸੁਣੇ ਹੋਣਗੇ, ਕਥਾ ਕੀਰਤਨ, ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਵੀ ਤੁਸੀਂ ਮਨਾਏ ਹੋਣਗੇ। ਜਦੋਂ ਕਿਤੇ ਬੁਲਾਰਾ ਬੋਲਦਾ, ਉਹਨੇ ਕਹਿਣਾ ਭਗਤ ਰਵਿਦਾਸ ਜੀਆਂ ਦਾ ਜਨਮ ਦਿਹਾੜਾ ਮਨਾ ਰਹੇ ਆ। ਹੌਲੀ ਹੌਲੀ ਕੀ ਹੋ ਗਿਆ, ਅੱਜ ਇਹ ਮੰਗ ਉੱਠ ਰਹੀ ਹੈ, ਕੁਝ ਬੰਦੇ ਗੱਲਾਂ ਕਰ ਰਹੇ ਨੇ, ਉਹ ਕਹਿੰਦੇ ਵੀ ਭਗਤ ਨਹੀਂ ਕਹਿਣਾ, ਖਬਰਦਾਰ ਜੇ ਕਿਸੇ ਨੇ ਭਗਤ ਕਿਹਾ, ਕਹਿੰਦੇ ਇਹ ਕਹੋ ਵੀ ਗੁਰੂ ਰਵਿਦਾਸ ਮਹਾਰਾਜ। ਕਹਿ ਕਿਹੜੇ ਬੰਦੇ ਰਹੇ ਨੇ ਪਿਆਰਿਓ? ਨਾ ਉਹਨਾਂ ਚ ਕੋਈ ਅੰਮ੍ਰਿਤਧਾਰੀ ਆ, ਨਾ ਕੋਈ ਬਾਣੀ ਦਾ ਨਿਤਨੇਮੀ ਆ, ਨਾ ਕੋਈ ਭਜਨ ਸਿਮਰਨ ਵਾਲਾ, ਜਿਹਦਾ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਨਾਲ ਤੇ ਸਿੱਖ ਪੰਥ ਦੀ ਵਿਚਾਰਧਾਰਾ ਨਾਲ ਨੇੜੇ ਦਾ ਵੀ ਨਾਤਾ ਨਹੀਂ ਹੈ। ਉਹ ਪਤਾ ਕਿਉਂ ਕਹਿ ਰਹੇ ਨੇ? ਉਹ ਤਾਂ ਕਹਿ ਰਹੇ ਨੇ ਵੀ ਇਹਨਾਂ ਮਤਲਬ ਉਹਨਾਂ ਦਾ ਮਕਸਦ ਤੇ ਕੇਵਲ ਦੁਬਿਧਾ ਪਾਉਣਾ ਹੀ ਹੈ ਪਿਆਰਿਓ। ਤੁਸੀਂ ਕਿਸੇ ਬੰਦੇ ਨੂੰ ਨਾ ਪੁੱਛੋ ਵੀ ਕਹਿਣਾ ਕੀ ਹੈ, ਕਿਸੇ ਬੰਦੇ ਨੂੰ ਨਾ ਪੁੱਛੋ, ਨਾ ਮੈਨੂੰ ਪੁੱਛੋ, ਨਾ ਕਿਸੇ ਹੋਰ ਪ੍ਰਚਾਰਕ ਨੂੰ ਪੁੱਛੋ, ਤੁਸੀਂ ਪੁੱਛੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੀ ਕੀ ਕਹਿਣਾ। ਇੱਥੇ ਪਾਠੀ ਸਿੰਘ ਬਹਿ ਨੇ, ਵੇਖੋ ਬਾਣੀ ਪੜ੍ਹਨ ਵਾਲੇ ਤੁਹਾਡੇ 'ਚ ਬੜੇ ਸਿੰਘ ਬੈਠੇ ਆ। ਤੁਸੀਂ ਜਦੋਂ ਵੀ ਕਿਤੇ ਬਾਣੀ 'ਚ ਪੜ੍ਹੋਗੇ ਨਾ ਰਵਿਦਾਸ ਮਹਾਰਾਜ ਜੀਆਂ ਦਾ ਨਾਮ, ਕਬੀਰ ਸਾਹਿਬ ਜੀਆਂ ਦਾ ਨਾਮ, ਧੰਨਾ ਜੀਆਂ ਦਾ ਨਾਮ, ਸਧਨਾ ਜੀਆਂ ਦਾ ਨਾਮ, ਨਾਮਦੇਵ ਸਾਹਿਬ ਜੀਆਂ ਦਾ ਨਾਮ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਮਹਾਰਾਜ ਨੇ, ਬਾਣੀ ਭਗਤ ਰਵਿਦਾਸ ਜੀਓ ਕੀ। ਮਹਾਰਾਜ ਨੇ ਲਿਖਿਆ ਬਾਣੀ ਭਗਤ ਕਬੀਰ ਜੀਓ ਕੀ, ਬਾਣੀ ਭਗਤ ਨਾਮਦੇਵ ਜੀਓ ਕੀ। ਧੰਨ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿ ਰਹੇ ਨੇ ਵੀ ਭਗਤ ਰਵਿਦਾਸ, ਭਗਤ ਨਾਮਦੇਵ। ਅਸੀਂ ਸੈਂਕੜੇ ਸਾਲਾਂ ਤੋਂ ਕਹਿ ਰਹੇ ਹਾਂ, ਪਰ ਸੰਗਤ ਜੀ ਅੱਜ ਸਾਡੇ 'ਚ ਦੁਬਿਧਾ ਤਾਂ ਪਾਈ ਜਾ ਰਹੀ ਹੈ। ਉਹਨਾਂ ਦਾ ਕੋਈ ਇਹ ਨਹੀਂ ਵੀ ਉਹਨਾਂ ਦਾ ਵੱਧ ਮੋਹ ਹੈ ਰਵਿਦਾਸ ਮਹਾਰਾਜ ਨਾਲ ਤੇ ਤੁਹਾਡਾ ਘੱਟ ਹੈ, ਨਹੀਂ। ਉਹ ਤਾਂ ਦੁਬਿਧਾ ਪਾਉਂਦੇ ਨੇ ਪਿਆਰਿਓ ਵੀ ਸਿੱਖ ਧਰਮ ਨੂੰ ਕਮਜ਼ੋਰ ਕੀਤਾ ਤਾਂ ਜਾ ਸਕਦਾ ਜੇ ਇਹਨਾਂ ਵਿੱਚ ਦੁਬਿਧਾ ਹੈ। ਆਖੋ ਸਤਨਾਮ ਸੰਗਤ ਜੀ ਬਸ ਇੱਕ ਕੰਮ ਕਰਨਾ, ਦੁਬਿਧਾ ਨਹੀਂ ਪੈਣ ਦੇਣੀ ਮਨ ਵਿੱਚ।
ਵਾਹਿਗੁਰੂ।
ਜਿਹੜੇ ਬੰਦੇ ਦੇ ਮਨ ਵਿੱਚ ਦੁਬਿਧਾ ਪੈ ਗਈ ਨਾ, ਮਹਾਰਾਜ ਨੇ ਪਤਾ ਕੀ ਲਿਖਿਆ ਉਹਨੂੰ? ਸਤਿਗੁਰ ਕਹਿੰਦੇ ਦੁਬਿਧਾ ਬੌਰੀ ਮਨ ਬੌਰਾਇਆ, ਵੀ ਦੁਬਿਧਾ ਕਮਲੀ ਐ। ਜਿਹੜੇ ਬੰਦੇ ਦੇ ਦਿਮਾਗ 'ਚ ਵੜ ਗਈ ਉਹ ਬੰਦਾ ਵੀ ਬੌਲਾ ਕਰਤਾ। ਆਖੋ ਸਤਨਾਮ।
ਵਾਹਿਗੁਰੂ।
ਦੁਬਿਧਾ ਤੇ ਕੱਢਣੀ ਐ ਪਿਆਰਿਓ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ। ਜੇ ਲਿਵ ਜੋੜਾਂਗੇ ਤਾਂ ਦੁਬਿਧਾ ਦੂਰ ਹੋਊਗੀ ਪਿਆਰਿਓ। ਜੇ ਲਿਵ ਜੋੜਾਂਗੇ, ਲਿਵ ਜੋੜਨ ਦਾ ਮਤਲਬ ਕੀ ਹੈ? ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸੁਚੇਤ ਹੋ ਕੇ ਪੜ੍ਹਾਂ ਸੁਣਾਂਗੇ, ਗੁਰੂ ਕਾ ਇਤਿਹਾਸ, ਗੁਰੂ ਘਰ ਦੀ ਮਰਯਾਦਾ, ਇਹਨੂੰ ਸੁਣਾਂਗੇ, ਪੜ੍ਹਾਂਗੇ, ਮੰਨਾਂਗੇ ਨਾ ਖਾਲਸਾ ਜੀ, ਫੇਰ ਮਨ ਦੀ ਦੁਬਿਧਾ ਮੁੱਕਣੀ ਹੈ। ਜਿੰਨਾ ਚਿਰ ਮਨ ਦੀ ਦੁਬਿਧਾ ਨਾ ਮੁੱਕੀ, ਓਨਾ ਚਿਰ ਸਾਧ ਸੰਗਤ ਜੀ ਸਾਡਾ ਜੀਵਨ ਸਫਲ ਨਹੀਂ, ਸਾਡਾ ਭਲਾ ਨਹੀਂ ਹੋ ਸਕਦਾ। ਇਸ ਕਰਕੇ ਦੁਬਿਧਾ ਖਤਮ ਕਰੋ। ਹਰ ਨਾਮੈ ਕੇ ਹੋਵ ਹੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਏ।